ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਵਿਰਾਗ ਦੀ ਮੂਰਤ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੀ। ਪਿਤਾ ਜੀ ਹੋਰਾਂ ਦਾ ਬਚਪਨ ਦਾ ਨਾਮ ਤਿਆਗ ਮੱਲ ਸੀ ਤੇ ਨੌਵੇਂ ਪਾਤਸ਼ਾਹ ਛੋਟੇ ਹੁੰਦੇ ਬੇਬੇ ਨਾਨਕੀ ਦੇ ਨਾਲ ਕਿਤੇ ਜਾ ਰਹੇ ਸਨ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਇੱਕ ਫਟੇ ਹੋਏ ਲਿਬਾਸ ਦੇ ਵਿੱਚ ਨਿਮਾਣਾ ਜਿਹਾ, ਨਿਤਾਣਾ ਜਿਹਾ ਇੱਕ ਗਰੀਬ ਬੱਚਾ ਦਿਸਿਆ ਤੇ ਪਿਤਾ ਜੀ ਨੇ ਆਪਣੇ ਮਹਿੰਗੇ ਬਸਤਰ ਲਾਹ ਕੇ ਉਹਦਾ ਤਨ ਢੱਕਤਾ। ਜਦੋਂ ਇਹ ਗੱਲ ਬੇਬੇ ਨਾਨਕੀ ਨੇ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕਾਂ ਨੂੰ ਦੱਸੀ ਤਾਂ ਪਿਤਾ ਜੀ ਬਹੁਤ ਖੁਸ਼ ਹੋਏ ਤੇ ਕਿਹਾ ਕਿ ਅੱਜ ਤਾਂ ਕਿਸੇ ਗਰੀਬ ਦਾ ਤਨ ਢਕਿਆ, ਪਰ ਇਹ ਤਾਂ ਸਾਰੀ ਮਨੁੱਖਤਾ ਦਾ ਤਨ ਢਕਣਗੇ, ਸਾਰੀ ਮਨੁੱਖਤਾ ਦੇ ਵਾਰਸ ਬਣਨਗੇ ਇੱਕ ਦਿਨ। ਤਾਂ ਨੌਵੇਂ ਪਾਤਸ਼ਾਹ ਪਿਤਾ ਜੀ ਇੰਨੇ ਵੈਰਾਗ ਵਿੱਚ ਰਹਿੰਦੇ ਸਨ, ਪੂਰੀ ਜ਼ਿੰਦਗੀ ਕਦੇ ਹੱਸੇ ਨਹੀਂ ਸਨ। ਤੇ ਸੰਗਤ ਜੀ, ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ 26 ਸਾਲ ਤੇ 13 ਦਿਨ ਭਗਤੀ ਕੀਤੀ ਤੇ ਫਿਰ ਉਹਨਾਂ ਦੇ ਘਰੇ ਅਕਾਲ ਪੁਰਖ ਨਿਰੰਕਾਰ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ ਸੀ, ਪ੍ਰਕਾਸ਼ ਹੋਇਆ ਸੀ। ਤੇ ਮਹਾਰਾਜ ਸਾਹਿਬ ਤੇਗ ਦੇ ਬਹੁਤ ਧਨੀ ਸਨ ਤੇ ਇਸੇ ਗੱਲ ਤੋਂ ਪਿਤਾ ਜੀ ਦਾ ਨਾਮ ਤੇਗ ਬਹਾਦਰ ਸਾਹਿਬ ਰੱਖਿਆ ਗਿਆ। ਜਦੋਂ ਤਿਲਕ ਜੰਜੂ ਦੀ ਗੱਲ ਹੋਈ ਤਾਂ ਮਹਾਰਾਜ ਸਾਹਿਬ ਜੀ ਨੂੰ ਸ਼ਹੀਦੀ ਦੇਣੀ ਪਈ। ਦਿੱਲੀ ਚਾਂਦਨੀ ਚੌਂਕ ਦੇ ਵਿੱਚ ਮਹਾਰਾਜ ਸਾਹਿਬ ਜੀ ਨੂੰ ਪਿੰਜਰੇ ਦੇ ਵਿੱਚ ਰੱਖਿਆ ਗਿਆ ਤੇ ਮਹਾਰਾਜ ਸਾਹਿਬ ਜੀ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਤਿੰਨ ਪਿਆਰੇ ਸਿੱਖਾਂ ਨੂੰ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਤੇ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚੱਲਿਆ, ਸਰੀਰ ਦੋ ਫਾੜ ਕੀਤਾ ਗਿਆ ਤੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਜਲਾਲੂਦੀਨ ਜਿਹੜਾ ਜਲਾਦ ਸੀ ਨਾ, ਜਦੋਂ ਪਿਤਾ ਜੀ ਨੂੰ ਸ਼ਹੀਦ ਕਰਨ ਲੱਗੇ, ਸੀਸ ਧੜ ਤੋਂ ਅਲੱਗ ਕਰਨ ਲੱਗੇ, ਤਾਂ ਉਹ ਸੀਸ ਨੂੰ ਬੰਨ੍ਹਣ ਲੱਗਿਆ ਕਿ ਸਾਨੂੰ ਪਤਾ ਕਿ ਅਸੀਂ ਕਿੱਤਾ ਪੁਰਖੀ ਜਲਾਦ ਹਾਂ, ਕਿ ਕਿਵੇਂ ਸ਼ਹੀਦੀ ਦੇਣੀ ਆ। ਮਹਾਰਾਜ ਸਾਹਿਬ ਉਦੋਂ ਹੱਸੇ ਸੀ ਇੱਕ ਵਾਰ, ਇੱਕੋ ਵਾਰ ਹੱਸੇ ਜ਼ਿੰਦਗੀ 'ਚ ਸ਼ਹੀਦੀ ਸਮੇਂ। ਮਹਾਰਾਜ ਸਾਹਿਬ ਨੇ ਕਿਹਾ, ਜਲਾਦਾ, ਤੇਰਾ ਕੰਮ ਵੰਸ਼ਾਵਲੀ ਜਲਾਦ ਦਾ ਤੇ ਸਾਡਾ ਕਰਮ ਸ਼ਹਾਦਤਾਂ ਦੇਣਾ। ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ।
ਤੇ ਮਹਾਰਾਜ ਸਾਹਿਬ ਨੇ ਕਿਹਾ, ਸਾਡੇ ਪਿਤਾ ਦਾਦਿਆਂ ਤੋਂ ਸਾਨੂੰ ਸ਼ਹਾਦਤਾਂ ਕਿਵੇਂ ਦਿੱਤੀਆਂ ਜਾਂਦੀਆਂ ਇਹ ਪਤਾ, ਤੇ ਤੂੰ ਬੇਫਿਕਰ ਹੋ ਕੇ ਸੀਸ ਧੜ ਤੋਂ ਅਲੱਗ ਕਰ। ਉਦੋਂ ਮੁਸਕਰਾਏ ਸੀ ਪਿਤਾ ਜੀ। ਨਹੀਂ, ਨੌਵੇਂ ਪਾਤਸ਼ਾਹ ਬਹੁਤ ਵੈਰਾਗ ਵਿੱਚ ਰਹਿੰਦੇ ਸੀ, ਕਦੇ ਨਹੀਂ ਹੱਸੇ ਸਨ। ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੇ ਧਾਏ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਆਓ ਅਰਦਾਸ ਕਰੀਏ, ਜਿਵੇਂ ਮੱਖਣ ਸ਼ਾਹ ਲਬਾਣੇ ਦਾ ਜਹਾਜ਼ ਬੰਨੇ ਲਾਇਆ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਤੇ ਮਹਾਰਾਜ ਸਾਹਿਬ ਸਾਡੇ ਨਿਮਾਣਿਆਂ, ਸਾਡੇ ਪਾਪੀਆਂ ਦੇ ਵੀ ਬੇੜੇ ਬੰਨੇ ਲਾਉਂਦਾ ਰਹੀਂ, ਸਾਡੀ ਨੀਤ 'ਚ ਖੋਟ ਨਾ ਕਦੇ ਆਵੇ, ਨੀਤਾਂ ਸਾਫ਼ ਰੱਖੀਂ, ਬਸ ਕਦੇ ਧੋਖੇਬਾਜ਼ ਨਾ ਬਣੀਏ ਅਸੀਂ। ਇਹ ਅਰਦਾਸ ਕਰਨੀ ਆਪਾਂ ਮਹਾਰਾਜ ਸਾਹਿਬ ਦੇ ਚਰਨਾਂ 'ਚ, ਤੇ ਤੁਹਾਡੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਨਿਭ ਜੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੇ ਧਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।